ਆਹ ਵੇਖੋ ਮੇਰੀ ਘਰ ਵਾਲੀ, ਆਹ ਵੇਖੋ ਤੁਰਦੀ ਫਿਰਦੀ ਆ। ਉਦਾਂ ਇਹ ਕਹਿੰਦਾ, ਮੈਂ ਕਹਿੰਦੀ ਮੇਰਾ ਭਰਾ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਿਦੇਸ਼ ਦੀ ਹੈ ਤੇ ਵਿਦੇਸ਼ ਦੇ ਵਿੱਚ ਮੁੰਡਾ ਨਾ ਆਪਣੀ ਘਰਵਾਲੀ ਦਾ ਪਿੱਛਾ ਕਰਦਾ ਕਰਦਾ ਚਲਾ ਜਾਂਦਾ, ਕਿਉਂਕਿ ਕੁੜੀ ਰਿਸਪੌਂਸ ਨਹੀਂ ਸੀ ਦੇ ਰਹੀ। ਤੇ ਉੱਥੇ ਜਾ ਕੇ ਮੁੰਡਾ ਵੇਖਦਾ ਹੈ ਕਿ ਕੁੜੀ ਇੱਕ ਮੁੰਡੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਘੁੰਮਦੀ ਫਿਰਦੀ ਹੈ ਤੇ ਕੁੜੀ ਲੋਕਾਂ ਨੂੰ ਦੱਸ ਰਹੀ ਹੈ ਕਿ ਇਹ ਮੇਰਾ ਭਰਾ। ਤੇ ਘਰ ਵਾਲਾ ਜਦੋਂ ਉੱਥੇ ਪਹੁੰਚਦਾ ਹੈ ਤੇ ਘਰ ਵਾਲਾ ਜਾ ਕੇ ਉੱਥੇ ਖੁਲਾਸਾ ਕਰਦਾ ਹੈ ਕਿ ਇਹ ਕੋਈ ਇਸ ਕੁੜੀ ਦਾ ਭਰਾ ਨਹੀਂ ਹੈ, ਇਹ ਤਾਂ ਇਹਦਾ ਆਸ਼ਿਕ ਹੈ। ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਉਹਦੀ ਵੀਡੀਓ ਬਣਾਉਣ ਲੱਗ ਜਾਂਦਾ ਹੈ, ਕਿਉਂਕਿ ਕੁੜੀ ਦੇ ਪਰਿਵਾਰ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਕੁੜੀ ਕੀ ਕੁਝ ਕਰਦੀ ਫਿਰਦੀ ਹੈ। ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਕੁੜੀ ਕਹਿ ਰਹੀ ਹੈ ਕਿ ਤੂੰ ਜੋ ਕਰਨਾ ਤੂੰ ਕਰ ਲੈ। ਦੋਸਤੋ, ਅੱਜ ਕੱਲ੍ਹ ਦੇਖ ਲਓ ਕਿ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ। ਮੁੰਡੇ ਨੇ 30-40 ਲੱਖ ਰੁਪਏ ਲਾ ਕੇ ਕੁੜੀ ਨੂੰ ਵਿਦੇਸ਼ ਦੇ ਵਿੱਚ ਭੇਜਿਆ ਤੇ ਕੁੜੀ ਉੱਥੇ ਜਾ ਕੇ ਨਵਾਂ ਆਸ਼ਿਕ ਬਣਾ ਲੈਂਦੀ ਹੈ ਤੇ ਪਿੱਛੋਂ ਘਰ ਵਾਲੇ ਨੂੰ ਭੁੱਲ ਜਾਂਦੀ ਹੈ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਦੱਸਿਓ ਜਰੂਰ ਕਮੈਂਟ ਕਰਕੇ ਕਿ ਇਦਾਂ ਦੀਆਂ ਕੁੜੀਆਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਕੁੜੀਆਂ ਜਾ ਕੇ ਵਿਦੇਸ਼ ਦੇ ਵਿੱਚ ਮੁੱਕਰ ਜਾਂਦੀਆਂ ਨੇ ਤੇ ਪਿੱਛੋਂ ਮੁੰਡੇ ਗਲਤ ਕਦਮ ਚੁੱਕ ਲੈਂਦੇ ਨੇ। ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਇਸ ਕੁੜੀ ਦਾ ਲਹਿਜਾ ਕਿੱਦਾਂ ਦਾ, ਆਪਣੇ ਘਰ ਵਾਲੇ ਨੂੰ ਕਿੱਦਾਂ ਟਰੀਟ ਕਰ ਰਹੀ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਦੱਸਿਓ ਜਰੂਰ ਕਮੈਂਟ ਕਰਕੇ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।
ਹੈਂ? ਤੇਰੀ ਮੈਂ ਦੇਣਾ ਨੂੰ ਵੇਖੀਂ ਭੈਣ ਦੀ ਲਦੇ ਤੇ ਤੇਰੇ ਪਿਓ ਨੇ ਲਾਇਆ ਤੇਰੇ ਤੇ ਵੇਖੀਂ ਮੈਂ ਦੇਣਾ ਭੈਣ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇਰਾ ਵੇਖੀਂ ਬਣਦਾ ਕੀ ਤੇਰਾ ਹੁਣ।